ਜਿਹੜਾ ਹੈਗਾ ਡਿਸਟ੍ਰਿਕਟ ਸੀਲਿੰਗ ਦਾ ਜਿਹੜਾ ਪਲਾਨ ਅਸੀਂ ਜਿਹੜਾ ਹੈਗਾ ਇਨੀਸ਼ੀਏਟ ਕੀਤਾ ਹੈ। ਅ ਜਿਹੜੀ ਪੰਜਾਬ ਪੁਲਿਸ ਵੱਲੋਂ ਜਿਹੜਾ ਕ੍ਰਾਈਮ ਨੂੰ ਬਫਫਾਮ ਕਰਨ ਵਾਸਤੇ ਲਾਣ ਆਰਡਰ ਮੇਨਟੇਨ ਕਰਨ ਵਾਸਤੇ ਅਸੀਂ ਲਗਾਤਾਰ ਜਿਹੜਾ ਹੈਗਾ ਸਾਡੀ ਜਿਹੜੀ ਪੋਸਟਿਵ ਵਿਜ਼ਿਬਿਲਟੀ ਹੈ ਉਹਨੂੰ ਜਿਹੜਾ ਹੈਗਾ ਮੇਨਟੇਨ ਕਰਦੇ ਹਜੇ ਇਸ ਕਰਕੇ ਜ਼ਿਲ੍ਹੇ ਦੇ ਸਾਰੇ ਕਸਟ ਅਕਸਸ 올 ਐਸਪੀਜ਼ 올 ਡੀਐਸਪੀਜ਼ 올 ਐਸਐਚਓਜ਼ 올 ਚੁਕਿੰ ਸਰ ਸਾਰੇ ਲਗਭਗ 35 ਜਿਹੜੇ ਨਾਕਾ ਪੁਆਇੰਟ ਹੈਗੇ 35 ਜਗ੍ਹਾ ਨਾਕਾਬੰਦੀ ਅਸੀਂ ਕੀਤੀ ਹੈਗੀ ਜ਼ਿਲ੍ਹੇ ਦੇ ਸਾਰੇ ਜਿਹੜੇ ਐਂਟਰੀ ਪੁਆਇੰਟ ਹੈ ਅਸੀਂ ਉਹ ਚੈੱਕ ਕਰ ਰਹੇ ਹੈਗੇ ਸਿਟੀ ਦੇ ਜਿੰਨੇ ਵੀ ਸਿਟੀਆਂ ਹੈਗੀ ਦਿਨਾਨਗਰ ਦਿਨਾਨਗਰ ਇਸ ਤੋਂ ਇਲਾਵਾ ਧਾਰੀਵਾਲ ਕਲਾਨੋ ਕੋਟਾਸ਼ਪੁਰ ਸ਼ਹਿਰ ਤੋਂ ਜਿਹੜੇ ਮੇਜਰ ਚੈੱਕ ਚੈੱਕ ਪੁਆਇੰਟਸ ਹੈਗੇ ਔਰ ਜਿਹੜੇ ਜਿਹੜੇ ਮੇਜਰ ਜਿਹੜੇ ਪੁਲ ਹੈਗੇ ਉਹਤੇ ਅਸੀਂ ਨਾਕਾਬੰਦੀ ਕੀਤੀ ਹੈਗੀ ਅਸੀਂ ਸਿ ਚੈੱਕ ਕਰ ਰਹੇ ਹੈਗੇ ਸੋ ਦੈਟ ਕਿ ਅਸੀਂ ਜਿਹੜਾ ਪਬਲਿਕ ਦਾ ਕੌਨਫੀਡੈਂਸ ਹੈ ਉਹ ਬੂਸਟ ਕਰ ਸਕੀਏ ਅਤੇ ਨਾਲ ਨਾਲ ਹੀ ਜਿਹੜਾ ਕ੍ਰਾਈਮ ਦੇ ਵਿੱਚ ਹੈਗਾ ਅਸੀਂ ਜਿਹੜਾ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈਗਾ ਕਿਉਂਕਿ ਇਹਦੇ ਵਿੱਚ ਇਨ ਬਿਟਵੀਨ ਜਿਹੜੇ ਸਾਨੂੰ ਰੂਟੀਨ ਤੇ ਇਨਫੋਰਮੇਸ਼ਨ ਵੀ ਆਉਂਦੀ ਹੈ ਕਿ ਉਹਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਆਪਣਾ ਜਿਹੜਾ ਹੈਗਾ ਜਿਲ੍ਹਾ ਗੁਰਦਾਸਪੁਰ ਵੱਲੋਂ ਜਿਹੜਾ ਹੈਗਾ ਜਿਹੜਾ ਚਲਾਇਆ ਜਾ ਰਿਹਾ ਹੈ ਇਸ ਤੋਂ ਸਰ ਆਪਣਾ ਬਾਰਡਰ ਏਰੀਆ ਹੈਗਾ ਬਾਰਡਰ ਮੇਂ ਕੀ ਦੇਖੋ ਜੀ ਇੱਕ ਚੀਜ਼ ਹੈ ਆਪਰੇਸ਼ਨ ਸਿੰਦੂਰ ਦੇ ਬਾਅਦ ਹੋਨ ਐਕਟੀਵਿਟੀ ਜਿ ਪਿਛਲੀ ਤੁਸੀਂ ਬਹੁਤ ਬਾਰਡਰ ਕਹਿ ਰਹੀ ਹੈ ਉਹ ਹਲੇ ਤੱਕ ਜਿਹੜਾ ਹੈਗਾ ਉਹਦੇ ਚ ਸਿਗਨੀਫੀਕੈਂਟ ਡ੍ਰੋਪ ਜਿਹੜਾ ਦੇਖਿਆ ਗਿਆ ਹੈਗਾ ਉਹਦੇ ਬਾਅਦ ਕੋਈ ਮੇਜਰ ਡੋਰ ਐਕਟੀਵਿਟੀ ਸਾਹਮਣੇ ਨਹੀਂ ਆਈ ਹੈ ਬਾਕੀ ਉਸ ਲਈ ਜਿਹੜੇ ਸਾਡੇ ਸੈਕੰਡ ਡਿਫੈਂਸ ਦੇ ਨਕਾ ਜਿਹੜੇ ਹੈਗੇ ਇਨ ਪਲੇਸ ਹੈਗੇ ਅਸੀਂ ਬੀਐਸਐਫ ਦੇ ਨਾਲ ਵੀ ਜਿਹੜੇ ਈਵਨਿੰਗ ਦੇ ਵਿੱਚ ਨਾਈਟ ਦੇ ਵਿੱਚ ਜੋਇੰਟ ਨਾਕਾ ਵਰਦੀ ਹੈ ਉਹ ਅਸੀਂ ਬਾਰਡਰ ਏਰੀਆ ਦੇ ਵਿੱਚ ਕਰਦੇ ਹੈਗੇ ਸਾਡੇ ਜਿਹੜੇ ਗੈਸਰ ਆਫਸਰ ਸਗੇ ਉਹ ਵੀ ਜਿਹੜੇ ਹੈਗੇ ਬਾਤ ਨੂੰ ਜਿਹੜੇ ਹੈਗੇ ਉਹ ਗਾਸਟੇ ਰਹਿੰਦੇ ਹੈਗੇ ਮੇਰੇ ਵੱਲੋਂ ਵੀ ਪਿਛਲੇ 3-4 ਦਿਨਾਂ ਦੇ ਵਿੱਚ ਮੈਂ ਰਾਤ ਨੂੰ ਵੀ ਜਿਹੜਾ ਹੈਗਾ ਸ਼ਹਿਰ ਦੀ ਚੈਕਿੰਗ ਕੀਤੀ ਗਈ ਸੀ ਮੈਂ ਮੈਂ ਮੇਰੇ ਵੱਲੋਂ ਦੋ ਪੁਲਿਸ ਥਾਣੇ ਹੈਗੇ ਦਿਨਾਨਗਰ ਅਤੇ ਜਿਹੜੇ ਸਿਟੀ ਥਾਣੇ ਦਾ ਜਿਹੜਾ ਹੈਗਾ ਕ੍ਰਾਈਮ ਜਿਹੜਾ ਹੈਗਾ ਔਰ ਪਰਸਨਲੀ ਆਯੋਦਿਆ ਨਾਲ ਗੱਲ ਕਰਕੇ ਹਰ ਇੱਕ ਕੇਸ ਬਾਰੇ ਜਿਹੜੀ ਹੈਗੀ ਗੱਲਬਾਤ ਕੀਤੀ ਗਈ। ਉਹ ਸਾਡੇ ਵੱਲੋਂ ਆ ਸਾਰੇ ਜਿਹੜੇ ਵੀ ਹੈਗੇ ਸਾਡੀ ਪਿੰਡੇਚੀ ਨਿਊਕਲੀਅਰ ਕਰਨ ਵਾਸਤੇ ਸਾਡੇ ਲਾਨਾਊਟ ਆ ਕਮੇਨਟੇਨ ਕਰਨ ਵਾਸਤੇ ਸਾਰੇ ਜਿਹੜਾ ਅਫਰਟਸ ਹੈ ਉਹ ਜਿਲ੍ਹਾ ਪੁਲਿਸ ਵੱਲੋਂ ਕੀਤਾ ਗਿਆ। ਸਿਰ ਇੱਕ ਲੋਕਾਂ ਵਿੱਚ ਗੱਲ ਹੈਗੀ ਕਿ ਜਿਸ ਤਰ੍ਹਾਂ ਦੇ ਨਾਲ ਬਟਾਲਾ ਦੇ ਵਿੱਚ ਵੀ ਮੋਬਾਈਲ ਸਿਗਨਲ ਚੁੰਦੀ ਨੇ ਜਾਂ ਗਵਾਚ ਜਾਂਦੇ ਨੇ ਉਸ ਮਾਮਲੇ ਕਰਕੇ ਹੁਣ ਤੱਕ 10000 ਰੁਪਏ ਵਾਪਸ ਕਰ ਦਿੱਤੇ ਗੁਰਦਾਸ ਖੂਬ ਦੇ ਵਿੱਚ ਵੀ 올 ਰੈਡੀ ਦੇਖੋ ਇਹਦੇ ਵਿੱਚ ਵੀ 올 ਰੈਡੀ ਅਸੀਂ ਜਿਹੜਾ ਹੈਗਾ ਸਪੁਰਦਾਵੀ ਦੇ ਵਿੱਚ ਇਹਨਾਂ ਨੂੰ ਉਹਦੇ ਜਿਹੜਾ ਹੈਗਾ ਇਹਨਾਂ ਨੂੰ ਦੇਖ ਜਾ ਰਹ ਪਰ ਉਹ ਪੋਰਟਲ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਥਾਣਾ ਪੱਧਰ ਤੇ ਅਸੀਂ ਜਿਹੜਾ ਹੈਗਾ ਜਿਹੜੇ ਹੈਗੇ ਇਹਨਾਂ ਨੂੰ ਫੋਨ ਜਾਂ ਅਦਰ ਇਸ ਤੋਂ ਅਲਾਵਾ ਆ ਜਿਸ ਵੀ ਫੋਨ ਤੋਂ ਰਿਲੇਟਡ ਨਹੀਂ ਹੈ ਅਦਰ ਜਿਤੇ ਨਹੀਂ ਵੀ ਕੇਸ ਕੋਪਤੀ ਚਗੇ ਵਕ ਵਕ ਕੇਸਿਸ ਦੀ ਉਹ ਵੀ ਅਸੀਂ ਜੋ ਐਸ ਪਰ ਜੋ ਲਾ ਹੈ ਉਹ ਅਸੀਂ ਡਿਸਕਸ ਕਰਦੇ ਹਾਂ ਸੋਸ਼ਲ ਮੀਡੀਆ ਸਰਪਰ ਵੀ ਰਿਪੋਰਟ ਚਲੂ ਵੀ ਆਈ ਡਾਟਾ ਵੀ ਹੋਏ देखो जी सा इतने पूरा आ, सोशल मीडिया मोनीटरिंग की जा रही है देखिया भी होगा पहला सोशल मीडिया पर कई वीडियो भी वायरल हो गए आर्मस को रिलेटिड उसे असी जी लीगल एक्शन भी लिया एंड इस तु तो अलावा जो है अरेस्ट तो तो पुली अगर इलीगली सोशल मीडिया का मिसयूज करेगा खिलाफ लीगल कार्रवाई